ਕਈ ਵਾਰੀ ਨਾ ਇਹ ਹੁੰਦਾ ਨਾ, ਆਪਾਂ ਚੀਜ਼ਾਂ ਸਿੱਖਦੇ ਹਾਂ ਸਾਰੀ ਉਮਰ ਤੇ ਉਹਦਾ ਆਪਾਂ ਨੂੰ ਇਹ ਹੁੰਦਾ ਵੀ ਸਾਨੂੰ ਫਲ ਮਿਲੇ, ਪਰ ਕਈ ਵਾਰੀ ਆਪਾਂ ਫਲ ਤੋਂ ਵਾਂਝੇ ਰਹਿ ਜਾਂਦੇ ਹੈਗੇ। ਤੇ ਇਹ ਨਾ ਸੋਚਿਆ ਕਰੋ ਵੀ ਸਾਡਾ ਕੁਝ ਹੁਣ ਬਣਨਾ ਨਹੀਂ ਜਾਂ ਹਨਾ ਕਿਵੇਂ ਹੈਗਾ। ਤੇ ਉਹਨਾਂ ਚੀਜ਼ਾਂ ਤੋਂ ਸਾਨੂੰ ਤਜਰਬਾ ਤਾਂ ਮਿਲਦਾ ਗਾ ਨਾ, ਅਸੀਂ ਸਿੱਖ ਤਾਂ ਬਹੁਤ ਕੁਝ ਲਿਆ ਨਾ, ਜਿਹੜਾ ਅਸੀਂ ਗਿਆਨ ਕਿਸੇ ਹੋਰ ਨੂੰ ਦੇ ਸਕਦੇ ਹਾਂ। ਸੋ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਹਾਂ। ਮਾਰਨਿੰਗ ਦਾ ਟਾਈਮ ਸੀਗਾ ਸਵੇਰ ਦਾ ਜੀ, ਤੇ ਤਰੀਕ ਸੀਗੀ ਜੀ ਅੱਜ ਵੀਹ ਜੁਲਾਈ। ਤੇ ਦੇਖੋ ਤੁਸੀਂ ਆਪਣੀਆਂ ਪਿਆਰੀਆਂ ਪਿਆਰੀਆਂ ਚਿੜੀਆਂ, ਇਹਨਾਂ ਕੋਲੇ ਮੈਂ ਫਸਟ ਪਹਿਲੀਆਂ ਚ ਦੀ ਜ਼ਰੂਰ ਆਉਂਦੀ ਹੁੰਦੀ ਹਾਂ ਜਦੋਂ ਵੀ ਮਾਰਨਿੰਗ ਦਾ ਟਾਈਮ ਸਟਾਰਟ ਹੁੰਦਾ ਗਾ ਆਪਣਾ, ਮਾਰਨਿੰਗ ਹੁੰਦੀ ਹੈਗੀ। ਤੇ ਇੱਧਰ ਹੋ ਗਿਆ ਸੀਗਾ ਜੀ ਮੌਸਮ ਬਹੁਤ ਸੋਹਣਾ ਸੀਗਾ, ਤੇ ਤੋਤੇ ਸੀਗੇ ਨਾ ਅੱਜ ਇੰਨੇ ਜ਼ਿਆਦਾ ਤੋਤੇ ਆ ਰਹੇ ਸੀਗੇ ਅਮਰੂਦਾਂ ਦੇ ਬੂਟੇ ਤੇ, ਬਹੁਤ ਜ਼ਿਆਦਾ ਤੋਤੇ ਆ ਰਹੇ ਸੀਗੇ ਤੇ ਪੂਰੀ ਰੌਣਕ ਲਾ ਰੱਖੀ ਸੀਗੀ ਇਹਨਾਂ ਨੇ। ਤੇ ਆਪਦੀ ਖਾ ਰਹੀਆਂ ਸੀ ਫੀਡ ਚੰਗੀ ਤਰ੍ਹਾਂ। ਤੇ ਇਹਨਾਂ ਦੀਆਂ ਨਾ ਅੱਜ ਛੱਲੀਆਂ ਖਤਮ ਹੋ ਗਈਆਂ, ਆਪਾਂ ਦੇਖਦੇ ਆਂਗੇ ਸਾਬ ਤੋਂ ਮੰਗਵਾਉਣੇ ਆਂਗੇ ਅੱਜ। ਤੇ ਇਹ ਸੀਗੀ ਜੀ ਆਪਣੀ ਪਿਆਰੀ ਜੀ ਮਾਰਨਿੰਗ, ਪਿੰਡਾਂ ਦੀ ਸਾਡੀ ਸਵੇਰ। ਤੇ ਇਸ ਤੋਂ ਬਾਅਦ ਪੀ ਲੈਂਦੇ ਆਂਗੇ ਆਪਾਂ ਇੱਕ ਗਲਾਸ ਵਾਟਰ, ਪਾਣੀ ਪੀਂਦੇ ਹੁੰਦੇ ਆ ਜੀ ਆਪਾਂ ਸਵੇਰ ਦੇ ਟਾਈਮ। ਤੇ ਇਸ ਤੋਂ ਬਾਅਦ ਹੀ ਆਪਾਂ ਚਾਹ ਵਗੈਰਾ ਲੈਂਦੇ ਆਂਗੇ। ਤੇ ਬਾਕੀ ਸਾਡੇ ਵਲੌਗ ਦੇ ਵਿੱਚ ਜਿਹੜੇ ਭੈਣ ਭਰਾ ਨਵੇਂ ਨੇ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਜੀ ਚੈਨਲ, ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਤੁਹਾਡੇ ਕੋਲ ਸਾਡੀਆਂ ਵੀਡੀਓ ਦੀ ਨਵੀਂ ਨਵੀਂ ਨੋਟੀਫਿਕੇਸ਼ਨ ਹੈ ਜਿਹੜੀ ਪਹੁੰਚ ਸਕੇ। ਤੇ ਬਾਬਾ ਜੀ ਦਾ ਲੈ ਲਿਆ ਸੀਗਾ ਜੀ ਆਪਾਂ ਆਸ਼ੀਰਵਾਦ, ਤੇ ਧੁੱਪ ਹੋ ਗਈ ਸੀਗੀ ਤੇ ਆਪਾਂ ਝਾੜੂ ਵਗੈਰਾ ਕੱਢਤਾ ਸੀਗਾ ਤੇ ਸਾਰੇ ਕੰਮ ਕਰਤੇ ਸੀ। ਇਸ ਤੋਂ ਬਾਅਦ ਚੱਲ ਪਏ ਸੀ ਆਪਾਂ ਅਮਰੂਦਾਂ ਵੱਲ, ਤੇ ਫਿਰ ਮੈਂ ਵਾਪਸ ਆ ਗਈ। ਮੈਂ ਕਿਹਾ ਚਲੋ ਪਹਿਲਾਂ ਆਪਾਂ ਸਬਜ਼ੀ ਕੱਟ ਲੈਂਦੇ ਹਾਂ। ਤੇ ਅੱਜ ਆਪਾਂ ਬਣਾਵਾਂਗੇ ਕੱਦੂ ਦੀ, ਹਰੇ ਹਰੇ ਕੱਦੂ ਦੀ ਸਬਜ਼ੀ ਵਿਦ ਹਰੀਆਂ ਮਿਰਚਾਂ, ਤੇ ਵਿੱਚ ਪਾਵਾਂਗੇ ਜੀ ਆਪਾਂ ਪਿਆਜ਼ ਤੇ ਲਸਣ। ਤੇ ਇਹ ਲੈ ਕੇ ਆਏ ਸੀਗੇ ਆਪਾਂ, ਫਰਿੱਜ 'ਚ ਪਿਆ ਸੀਗਾ ਉੱਥੋਂ ਕੱਢ ਕੇ। ਤੇ ਇਸ ਤੋਂ ਬਾਅਦ ਮੈਂ ਆ ਗਈ ਸੀ ਫਿਰ ਵਾਪਸੀ ਤੋਂ ਅਮਰੂਦਾਂ ਵੱਲ, ਕਿਉਂਕਿ ਆਪਣੀ ਜੀਭ ਆ ਜਿਹੜੀ ਹੈ ਨਾ ਇੰਝ ਕਰਦੀ ਰਹਿੰਦੀ ਹੈ ਵੀ ਆਪਾਂ ਅਮਰੂਦ ਖਾਈਏ, ਜੇ ਘਰ ਦੇ ਫਰੂਟ ਹੁੰਦੇ ਨੇਗੇ, ਸਵੇਰੇ ਸਵੇਰੇ ਆਪਣੇ ਹੈ ਨਾ ਤੋੜ ਲੈਂਦੇ ਹੈਗੇ ਆਪਾਂ। ਤੇ ਮੈਂ ਲੱਗੀ ਸੀਗੀ ਹੁਣ ਅਮਰੂਦ ਤੋੜਨ, ਤੇ ਬਹੁਤ ਸੋਹਣੇ ਆਪਣੇ ਅਮਰੂਦ ਜਿਹੜੇ ਪੱਕੇ ਪਏ ਸੀਗੇ, ਤੇ ਮੈਂ ਸੋਚਿਆ ਜਲਦੀ ਜਲਦੀ ਆਪਾਂ ਤੋੜ ਲਈਏ ਇਹਨਾਂ ਨੂੰ, ਕਿਉਂਕਿ ਇਸ ਤੋਂ ਬਾਅਦ ਨਾ ਤੋਤੇ ਬਹੁਤ ਜ਼ਿਆਦਾ ਆ ਰਹੇ ਸੀਗੇ ਤਾਂ ਕਰਕੇ। ਤੇ ਹੁਣ ਆਪਾਂ ਇਹਨਾਂ ਨੂੰ ਤੋੜ ਲੈਂਦੇ ਜੀ। ਕਾਫੀ ਜ਼ਿਆਦਾ ਨਾ ਉੱਪਰ ਸੀਗੇ ਤੇ ਮੇਰਾ ਹੱਥ ਪਹੁੰਚ ਨਹੀਂ ਰਿਹਾ ਸੀਗਾ, ਤੇ ਮੈਂ ਸੋਚਿਆ ਚਲੋ ਹੁਣ ਸਟੂਲ ਚੱਕ ਕੇ ਲੈ ਕੇ ਆਉਣੀ ਹੈਗੀ ਮੈਂ। ਤੇ ਫਿਰ ਮੈਂ ਵਾਪਸ ਚੱਲ ਗਈ ਸੀਗੀ ਸਟੂਲ ਚੱਕਣ। ਮੈਂ ਹੁਣ ਲਿਆਉਂਗੀ ਉੱਥੋਂ ਸਟੂਲ ਚੱਕ ਕੇ। ਤੇ ਕਾਫੀ ਬਾਟ ਰਹਿ ਜਾਂਦੀ ਹੈ ਨਾ, ਇੰਨੇ ਨਾਲ ਤਾਂ ਨਾ ਵੈਸੇ ਹੀ ਆਪਣੀ ਜਿਹੜੀ ਹੈ ਰਨਿੰਗ ਮੇਰੀ ਤਾਂ ਕੰਪਲੀਟ ਹੋ ਜਾਂਦੀ ਹੈ ਘਰ ਦੇ ਵਿੱਚ ਹੀ। ਤੇ ਬਹੁਤ ਮੇਰੇ ਅੱਜ ਜ਼ਿਆਦਾ ਵੇਟ ਵੂਟ ਜਿਹਾ ਹੈ ਨਹੀਂ ਗਾ, ਤੇ ਆਪਾਂ ਬਹੁਤ ਆਪਣਾ ਜਿਹੜਾ ਬਾਡੀ ਹੈ ਵਧੀਆ ਨੈਚੁਰਲ ਰੱਖੀ ਹੋਈ ਹੈਗੀ। ਤੇ ਲੋ ਜੀ ਮੇਨਟੇਨ ਆ ਮਤਲਬ ਬਾਡੀ ਆਪਣੀ ਹੈਲਦੀ। ਤੇ ਇਸ ਤੋਂ ਬਾਅਦ ਦਿਖਾਤੇ ਤੁਹਾਨੂੰ ਅਮਰੂਦ। ਤੇ ਧੁੱਪ ਹੋ ਗਈ ਸੀਗੀ ਸਵੇਰੇ ਸਵੇਰੇ ਅੱਜ ਇੰਨੀ ਜ਼ਿਆਦਾ ਧੁੱਪ ਹੋ ਗਈ ਸੀਗੀ, ਤੇ ਆਪਾਂ ਤੋੜ ਲਾਂਗੇ ਹੁਣ। ਤੇ ਇੱਧਰਲੇ ਬੂਟੇ ਤੇ ਤਾਂ ਬਿਲਕੁਲ ਵੀ ਨਹੀਂ ਪੱਕੇ ਸੀ। ਤੁਸੀਂ ਆਖੋਗੇ ਨਾ ਹਰ ਇੱਕ ਵਲੌਗ ਦੇ ਵਿੱਚ ਸਾਨੂੰ ਅਮਰੂਦ ਦਿਖਾਉਂਦੇ ਰਹਿੰਦੇ ਆ, ਮੈਨੂੰ ਚਾਅ ਹੀ ਇੰਨਾ ਹੁੰਦਾ ਗਾ ਵੀ ਹਨਾ ਵੀ ਮੇਰੇ ਘਰ ਦੇ ਵਿੱਚ ਬੂਟੇ ਜਿਹੜੇ ਮੈਂ ਆਪਣੇ ਹੱਥੀਂ ਲਾਏ ਸੀਗੇ, ਮੈਂ ਪਾਲੇ ਸੀਗੇ, ਅੱਜ ਉਹ ਬੂਟੇ ਮੈਨੂੰ ਛਾਂ ਦੇ ਰਹੇ ਨੇ, ਮੈਨੂੰ ਆਕਸੀਜਨ ਦੇ ਰਹੇ ਨੇ ਅਤੇ ਖਾਸ ਗੱਲ ਹੈ ਜੀ ਮੈਨੂੰ ਫਰੂਟ ਦੇ ਰਹੇ ਨੇਗੇ। ਤਾਂ ਸੋ ਮੈਨੂੰ ਇਹਨਾਂ ਗੱਲਾਂ ਦਾ ਬਹੁਤ ਜ਼ਿਆਦਾ ਚਾਅ ਚੜ੍ਹਦਾ ਹੈਗਾ। ਅਤੇ ਮੇਰਾ ਫਸਟ ਰਾਊਂਡ ਹੁੰਦਾ ਜਿਹੜਾ ਇੱਧਰ ਨੂੰ ਹੁੰਦਾ ਹੈਗਾ ਵੀ ਮੈਂ ਦੇਖ ਕੇ ਆਵਾਂ। ਨਾਲੇ ਨਾ ਇੱਕ ਦਿਨ ਦੇ ਨਾਲ ਤਾਂ ਕੋਈ ਜ਼ਿਆਦਾ ਇੰਨਾ ਫਰਕ ਨਹੀਂ ਪੈਂਦਾ, ਬਟ ਫਿਰ ਵੀ ਮੈਨੂੰ ਐਂ ਹੁੰਦਾ ਮੈਂ ਦੇਖ ਕੇ ਆਵਾਂ ਜਲਦੀ ਜਲਦੀ ਵੀ ਫਲ ਕਿੰਨੇ ਕੁ ਵੱਡੇ ਹੋ ਗਏ ਹੈ ਨਾ, ਕੀ ਹੋ ਗਿਆ ਜਾਂ ਕਿਵੇਂ। ਇਸ ਤੋਂ ਬਾਅਦ ਮੈਂ ਚੱਕ ਲਿਆਂਦਾ ਸੀਗਾ ਸਟੂਲ ਅਤੇ ਹੁਣ ਆਪਾਂ ਦੇਖਦੇ ਹੈਗੇ ਤੋੜ ਕੇ, ਤੁਹਾਨੂੰ ਵੀ ਦਿਖਾਉਂਗੀ ਮੈਂ ਵੀ ਕਿੰਨੇ ਕੁ ਆਪਣੇ ਅਮਰੂਦ ਆ ਜਿਹੜੇ ਟੁੱਟ ਗਏ ਨੇਗੇ। ਅਤੇ ਲਓ ਜੀ, ਆਪਾਂ ਤੋੜ ਲੈਂਦੇ ਹੈਗੇ। ਸਭ ਹੋਏ ਸੁੱਤੇ ਪਏ ਸੀਗੇ ਅਤੇ ਛੋਟੇ ਸਾਹਿਬ ਪਏ ਸੀਗੇ, ਉਹਨਾਂ ਨੂੰ ਵੀ ਉਠਾਵਾਂਗੇ ਆਪਾਂ ਕਿਉਂਕਿ ਹੁਣ ਸਕੂਲ ਦਾ ਟਾਈਮ ਜਿਹੜਾ ਹੋ ਗਿਆ ਸੀਗਾ। ਇਸ ਤੋਂ ਬਾਅਦ ਤੋੜ ਲਏ ਜਿੰਨੇ ਕੁ ਵੀ ਮਿਲੇ ਜੇ ਆਪਣੇ ਬਹੁਤ ਨੇਗੇ ਆਪਣੇ ਘਰ ਜੋਗੇ, ਕਿਉਂਕਿ ਅਸੀਂ ਕਿਹੜਾ ਇੰਨੇ ਜ਼ਿਆਦਾ ਫੈਮਿਲੀ ਮੈਂਬਰ ਹੈਗੇ ਹੈਗੇ। ਇੱਕ ਤੋੜ ਲਿਆ ਸੀਗਾ, ਇੱਕ ਪਹਿਲਾਂ ਤੋੜ ਲਿਆ ਸੀਗਾ ਮੈਂ, ਅਤੇ ਹੁਣ ਦੋ ਤਿੰਨ ਆਪਣੇ ਹੋਰ ਤੋੜ ਲਾਂਗੇ ਜਿੰਨੇ ਕੁ ਵੀ ਆਪਾਂ ਨੂੰ ਮਿਲੇ। ਜਦੋਂ ਨਾ ਜ਼ਿਆਦਾ ਕਿ ਪੱਕ ਜਾਂਦੇ ਨੇਗੇ, ਇਹਨਾਂ ਵਿੱਚ ਨਾ ਕੀੜਾ ਬਣਨਾ ਸਟਾਰਟ ਹੋ ਜਾਂਦਾ ਗਾ। ਸੋ ਕੀੜੇ ਤੋਂ ਪਹਿਲਾਂ ਪਹਿਲਾਂ ਆਪਾਂ ਤੋੜ ਲਏ ਜੀ। ਆਪਣੇ ਫਾਈਵ ਅਮਰੂਦ ਆਪਾਂ ਨੂੰ ਮਿਲ ਗਏ ਸੀਗੇ ਅਤੇ ਹੁਣ ਆ ਗਏ ਸੀਗੇ ਆਪਾਂ ਫਿਰ ਰਸੋਈ ਵੱਲ। ਇਸ ਤੋਂ ਬਾਅਦ ਮੈਂ ਪਾ ਲਿਆ ਸੀਗਾ ਜੀ ਕੁੱਕਰ ਦੇ ਵਿੱਚ ਤੇਲ ਅਤੇ ਹਰੀ ਮਿਰਚ ਅਤੇ ਪਿਆਜ਼ ਲਸਣ ਵਗੈਰਾ ਦਾ ਆਪਾਂ ਸਾਰਾ ਪੇਸਟ ਆਪਾਂ ਕੁੱਟ ਕੇ ਪਾਤਾ ਸੀਗਾ ਇਹਦੇ ਵਿੱਚ। ਅਤੇ ਬਸ ਬਹੁਤ ਸੋਹਣੀ ਖੁਸ਼ਬੂ ਹੈ ਜਿਹੜੀ ਉਹ ਆਈ ਜਾਂਦੀ ਸੀਗੀ। ਅਤੇ ਹੁਣ ਬਣਾ ਲੈਂਦੇ ਆਪਾਂ ਕੱਦੂ ਦੀ ਸਬਜ਼ੀ, ਹਰੇ ਹਰੇ ਕੱਦੂ ਦੀ। ਬਹੁਤ ਜ਼ਿਆਦਾ ਟੇਸਟੀ ਬਣੀ, ਕਾਫੀ ਦਿਨਾਂ ਬਾਅਦ ਬਣਾਈ ਸੀਗੀ। ਅਤੇ ਇੱਕ ਗੱਲ ਤੁਸੀਂ ਹੋਰ ਕਹਿੰਦੇ ਹੋਵੋਗੇ ਵੀ ਲਓ ਜੀ ਸਾਰਾ ਦਿਨ ਹੈ ਨਾ ਕੱਦੂ ਖਾਂਦੇ ਰਹਿੰਦੇ ਨੇਗੇ ਜਾਂ ਕਿਵੇਂ ਹੈ ਨਾ। ਕੀ ਕਰੀਏ ਜੀ, ਜਿਹੜੇ ਸਾਹਿਬ ਨੇਗੇ ਉਹਨਾਂ ਨੂੰ ਨਾ ਤਰੀ ਵਾਲੀ ਸਬਜ਼ੀ ਜ਼ਿਆਦਾ ਵਧੀਆ ਲੱਗਦੀ ਹੈਗੀ ਅਤੇ ਮੈਨੂੰ ਸੁੱਕੀ ਸਬਜ਼ੀ ਜ਼ਿਆਦਾ ਵਧੀਆ ਲੱਗਦੀ ਹੈਗੀ। ਅਤੇ ਕਦੇ ਕਦੇ ਸੁੱਕੀ ਬਣਾ ਲੈਂਦੇ ਹਾਂ, ਕਦੇ ਕਦੇ ਤਰੀ ਵਾਲੀ ਬਣਾ ਲੈਂਦੇ ਹਾਂ। ਉਹਨਾਂ ਨੂੰ ਚੂਰੀ ਕੁੱਟ ਕੇ ਖਾਣੀ ਸਬਜ਼ੀ ਵਧੀਆ ਲੱਗਦੀ ਹੈਗੀ। ਤਾਂ ਕਰਕੇ ਜੀ ਫਿਰ ਹਸਬੈਂਡ ਦੀ ਫਰਮਾਇਸ਼ ਤਾਂ ਆਪਾਂ ਨੂੰ ਪੂਰੀ ਕਰਨੀ ਪੈਂਦੀ ਹੈਗੀ। ਆਪਾਂ ਇਹਦੇ ਵਿੱਚ ਪਾਤਾ ਸੀਗਾ ਜੀ ਹੁਣ ਧੋ ਕੇ ਕੱਦੂ ਅਤੇ ਫਾੜੀਆਂ ਪਾਤੀਆਂ ਸੀਗੀਆਂ, ਮੀਡੀਅਮ ਸਾਈਜ਼ ਦੇ ਵਿੱਚ ਆਪਾਂ ਕੱਟ ਲਈਆਂ ਸੀਗੀਆਂ। ਅਤੇ ਹੁਣ ਇਹਦੇ ਵਿੱਚ ਇਹਨੂੰ ਆਪਾਂ ਨਾ ਦੋ ਚਾਰ ਕੁ ਮਿੰਟ ਇਸੇ ਤਰ੍ਹਾਂ ਹੀ ਭੁੰਨਾਂਗੇ, ਮਤਲਬ ਢੱਕ ਕੇ, ਅਤੇ ਇਹਦਾ ਨਾ ਜਿਹੜਾ ਐਕਸਟਰਾ ਪਾਣੀ ਉਹ ਨਿਕਲ ਜੂਗਾ। ਅਤੇ ਇਸ ਤੋਂ ਬਾਅਦ ਜਿਹੜਾ ਕੱਦੂ ਆਪਣੇ ਹੀ ਪਾਣੀ ਦੇ ਵਿੱਚ, ਆਪਣੀ ਹੀ ਭਾਫ ਦੇ ਵਿੱਚ ਪੱਕ ਜੂਗਾ। ਇਹਦੇ ਵਿੱਚ ਕੋਈ ਪਾਣੀ ਪਾਉਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਗੀ। ਅਤੇ ਕੜਛੀ ਮੈਂ ਕੁੱਕਰ ਦੇ ਉੱਪਰ ਫੇਰ ਅੱਜ ਮਾਰਤੀ ਅਤੇ ਮੈਨੂੰ ਲੱਗਿਆ ਲੈ ਮੈਨੂੰ ਬਹੁਤ ਦੁੱਖ ਹੋਇਆ, ਮੈਂ ਕੜਛੀ ਕੁੱਕਰ ਦੇ ਉੱਪਰ ਰੱਖ ਕੇ ਮਾਰਤੀ। ਇਹਨਾਂ ਨੂੰ ਉਹ ਨਹੀਂ ਕਰਨੀ ਚਾਹੀਦੀ ਹੈਗੀ, ਖੜਕਾਉਣੀ ਨਹੀਂ ਚਾਹੀਦੀ ਆਪਾਂ ਨੂੰ, ਕੁੱਕਰ ਜਲਦੀ ਖਰਾਬ ਹੋ ਜਾਂਦਾ ਗਾ। ਇਸ ਤੋਂ ਬਾਅਦ ਮੈਂ ਪਾ ਦੂੰਗੀ ਇਹਦੇ ਵਿੱਚ ਸਾਰੇ ਮਸਾਲੇ, ਜੇ ਹਲਦੀ, ਨਮਕ, ਮਿਰਚ ਜਿੰਨੇ ਵੀ ਹੁੰਦੇ ਨੇਗੇ। ਮਿਰਚ ਮੈਂ ਪਾਈ ਨਹੀਂ ਸੀਗੀ ਕਿਉਂਕਿ ਆਪਾਂ ਹਰੀ ਪਾਤੀ ਸੀਗੀ, ਅਤੇ ਨਮਕ ਹਲਦੀ ਪਾ ਦਾਂਗੇ। ਇਸ ਤੋਂ ਬਾਅਦ ਪਾ ਦਾਂਗੇ ਆਪਾਂ ਗਾਰਨਿਸ਼ ਲਈ ਥੋੜ੍ਹੀ ਜਿਹੀ ਕਸੂਰੀ ਮੇਥੀ, ਜੋ ਕਿ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰੋ। ਬਹੁਤ ਜ਼ਿਆਦਾ ਇਹਦਾ ਸਵਾਦ ਆ ਜਿਹੜਾ ਵੱਖਰਾ ਹੀ ਆ ਜਾਂਦਾ ਗਾ ਕੱਦੂ ਦੀ ਸਬਜ਼ੀ ਦੇ ਵਿੱਚ। ਅਤੇ ਆਪਾਂ ਪਾਤੀ ਸੀਗੀ ਜੀ ਇਹਦੇ 'ਚ ਮਸਾਲੇ ਅਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਅਤੇ ਢੱਕਣ ਤੋਂ ਬਾਅਦ ਇਹ ਸਿਰਫ ਦੋ ਤਿੰਨ ਮਿੰਟਾਂ ਦੇ ਵਿੱਚ ਓਨਲੀ ਸਬਜ਼ੀ ਬਣ ਜਾਂਦੀ ਹੈ, ਕੋਈ ਜ਼ਿਆਦਾ ਇੰਨਾ ਟਾਈਮ ਨਹੀਂ ਲੱਗਦਾ ਹੈਗਾ ਗਾ। ਅਤੇ ਦੂਸਰੇ ਪਾਸੇ ਮੈਂ ਰੱਖ ਲਈ ਸੀਗੀ ਚਾਹ, ਕਿਉਂਕਿ ਸਾਹਿਬ ਨੂੰ ਉਠਾਉਣਾ ਸੀਗਾ ਅਤੇ ਉਹ ਪੀਣਗੇ ਚਾਹ, ਅਤੇ ਥੋੜ੍ਹੀ ਜਿਹੀ ਘੁੱਟ ਆਪਾਂ ਪੀ ਲਾਂਗੇ ਜੀ ਵਿੱਚ, ਕਿਉਂਕਿ ਮੈਂ ਪੀਤੀ ਨਹੀਂ ਸੀਗੀ ਹਜੇ। ਇਸ ਤੋਂ ਬਾਅਦ ਸਬਜ਼ੀ ਆਪਣੀ ਹੋ ਗਈ ਸੀਗੀ ਰੈਡੀ, ਬਣ ਗਈ ਸੀਗੀ। ਅਤੇ ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਦੁੱਧ ਪਾ ਸਕਦੇ ਹੋ ਤੁਸੀਂ, ਮਲਾਈ ਪਾ ਸਕਦੇ ਹੋਗੇ, ਤੇ ਮੈਂ ਪਾਉਂਗੀ ਇਹਦੇ ਵਿੱਚ ਫਰੈਸ਼ ਮਲਾਈ। ਜਿਹੜਾ ਆਪਾਂ ਦੁੱਧ ਗਰਮ ਕਰਦੇ ਹਾਂ ਤੇ ਉਹਦੇ ਉੱਪਰ ਜਿਹੜੀ ਮਲਾਈ ਕਰੀਮ ਆਉਂਦੀ ਹੈਗੀ, ਉਹ ਆਪਾਂ ਸਬਜ਼ੀ ਦੇ ਵਿੱਚ ਪਾ ਲਾਂਗੇ। ਤੇ ਇਹ ਮੈਂ ਕੱਢ ਲਈ ਸੀਗੀ ਜੀ, ਲਾ ਲਈ ਸੀਗੀ ਦੁੱਧ ਦੇ ਉੱਪਰੋਂ ਮਲਾਈ ਕਰੀਮ, ਤੇ ਹੁਣ ਇਹਦੇ ਆਪਾਂ ਤਿੰਨ ਚਾਰ ਚਮਚ ਪਾ ਦਾਂਗੇ ਇਹਦੇ ਵਿੱਚ, ਤੁਹਾਨੂੰ ਦਿਖਾਉਣੀ ਹੈਗੀ ਮੈਂ। ਇਸ ਤੋਂ ਬਾਅਦ ਲਓ ਜੀ, ਮਲਾਈ ਪਾਤੀ ਸੀਗੀ ਤੇ ਹੁਣ ਇਹਦੀ ਲੁੱਕ ਦੇਖੋ ਸਬਜ਼ੀ ਦੀ, ਬਹੁਤ ਜ਼ਿਆਦਾ ਵਧੀਆ ਬਣ ਗਈ ਸੀਗੀ, ਤੁਹਾਨੂੰ ਦਿਖਾਉਣੀ ਹੈਗੀ ਮੈਂ। ਤੇ ਸਿੰਪਲ ਜਿਹੀ ਚੀਜ਼ ਹੈ ਜੀ, ਸਿੰਪਲ ਜਿਹੀ ਰੈਸਪੀ ਆ, ਤਿਆਰ ਕਰ ਲਿਆ ਕਰੋ ਆਪਣੇ ਘਰ ਦੇ ਵਿੱਚ। ਲਗਭਗ ਹਰ ਘਰ ਦੇ ਵਿੱਚ ਤਾਂ ਹੁਣ ਤੱਕ ਕੱਦੂ ਤਾਂ ਚੱਲ ਹੀ ਜਾਂਦਾ ਹੈਗਾ, ਮਤਲਬ ਬਣ ਹੀ ਰਿਹਾ ਹੈਗਾ। ਕਈ ਨਾ ਬੱਚੇ ਘੱਟ ਪਸੰਦ ਕਰਦੇ ਨੇ, ਬਟ ਮੇਰਾ ਬੇਟਾ ਬਹੁਤ ਜ਼ਿਆਦਾ ਪਸੰਦ ਕਰਦਾ ਹੈਗਾ, ਉਹਨੂੰ ਘਿਓ ਘਿਓ ਪਾ ਕੇ ਵਧੀਆ ਐਂ ਦਿੰਦੇ ਹੈਗੇ ਅਸੀਂ ਸਬਜ਼ੀ। ਇਸ ਤੋਂ ਬਾਅਦ ਮੈਂ ਆਟਾ ਵਗੈਰਾ ਗੁੰਨ ਲਿਆ ਸੀਗਾ ਤੇ ਖਾਣਾ ਵਗੈਰਾ ਖਾਣ ਤੋਂ ਬਾਅਦ ਆਪਾਂ ਰਸੋਈ ਵਗੈਰਾ ਕਰਤੀ ਸਾਫ਼ ਤੇ ਸਾਹਿਬ ਦੇ ਬੂਟ ਚਮਕਾਤੇ ਸੀਗੇ ਆਪਾਂ ਪਾਲਿਸ਼ ਮਾਰ ਕੇ, ਅੱਜ ਕਾਫੀ ਗੰਦੇ ਹੋਏ ਪਏ ਸੀਗੇ। ਤੇ ਇੱਧਰ ਇਹ ਬੈਠੇ ਸੀਗੇ, ਲਓ ਜੀ, ਆਪਣੇ ਫੋਨ 'ਚ ਹੀ ਰੁੱਝੇ ਸੀਗੇ ਤੇ ਛੋਟਾ ਸਾਹਿਬ ਖਾ ਰਿਹਾ ਸੀਗਾ ਖਾਣਾ ਤੇ ਬਹੁਤ ਜ਼ਿਆਦਾ ਇਹਦੀ ਫੇਵਰੇਟ ਸਬਜ਼ੀ ਬਣ ਗਈ ਸੀ। ਕਹਿੰਦਾ ਮੰਮਾ ਬਹੁਤ ਸਵਾਦ ਲੱਗੀ। ਨਹੀਂ ਬੱਚੇ ਖਾਂਦੇ ਨਹੀਂ ਹੁੰਦੇ, ਬਟ ਇਹ ਬਹੁਤ ਇੰਜੋਏ ਕਰਦਾ ਹੈਗਾ ਹਰ ਇੱਕ ਸਬਜ਼ੀ ਨੂੰ। ਇਸ ਤੋਂ ਬਾਅਦ ਆਪਾਂ ਬਣਾ ਲਈ ਸੀਗੀ ਚਾਹ। ਚਾਹ ਪਾ ਲਾਂਗੇ ਜੀ ਬਾਟੀਆਂ ਦੇ ਵਿੱਚ। ਫਿਰ ਫਿਰ ਤੋਂ ਚਾਹ ਆ ਗਈ। ਨਹੀਂ, ਇਹ ਸਵੇਰ ਦੀ ਨਹੀਂ ਹੈਗੀ, ਲਗਭਗ ਸਾਢੇ ਕੁ ਗਿਆਰਾਂ ਦੇ ਟਾਈਮ ਹੋ ਗਿਆ ਸੀਗਾ। ਇਸ ਤੋਂ ਬਾਅਦ ਫਿਰ ਆਪਣਾ ਥੋੜ੍ਹਾ ਜਿਹਾ ਸਰੀਰ ਨੂੰ, ਬਾਡੀ ਨੂੰ ਐਨਰਜੀ ਚਾਹੀਦੀ ਹੁੰਦੀ ਹੈਗੀ, ਕਿਉਂਕਿ ਇਸ ਤੋਂ ਬਾਅਦ ਫਿਰ ਸਿਲਾਈ ਮਸ਼ੀਨ ਵੱਲ ਜਾਣਾ ਹੁੰਦਾ ਗਾ ਅਤੇ ਸਿਰ ਬਹੁਤ ਦੁਖਣ ਲੱਗ ਜਾਂਦਾ ਗਾ ਨਿਗ੍ਹਾ ਦਾ ਕਰਕੇ। ਅਤੇ ਇਸ ਤੋਂ ਬਾਅਦ ਲਓ ਜੀ, ਇੱਧਰ ਚੱਲੀ ਜਾ ਰਹੀਆਂ ਸੀਗੀਆਂ ਮੂਵੀਆਂ ਆਪਦੀਆਂ। ਇਸ ਤੋਂ ਬਾਅਦ ਟਾਈਮ ਜਿਹੜਾ ਹੋ ਗਿਆ ਸੀਗਾ, ਇਹ ਨਾ ਥੋੜ੍ਹੇ ਪਹਿਲਾਂ ਸ਼ੂਟ ਕੀਤੀ ਸੀਗੀ ਮੈਂ ਵੀਡੀਓ, ਇਹ ਹੁਣ ਆ ਗਈ। ਅਤੇ ਇਹ ਸੀਗਾ ਸਾਡਾ ਬਹੁਤ ਪਿਆਰਾ ਟੀ ਵੀ, ਜਿਹਨੇ ਸਾਡਾ ਅੱਜ ਤੱਕ ਸਾਥ ਦਿੱਤਾ। ਅਤੇ ਇਹ ਨਾ ਪੱਖਾ ਚੱਲ ਰਿਹਾ ਸੀਗਾ, ਉਹਦੀ ਛਾਂ ਜਿਹੜੀ ਟੀ ਵੀ 'ਤੇ ਪੈ ਰਹੀ ਸੀ। ਟੀ ਵੀ ਤਾਂ ਬਹੁਤ ਸੋਹਣਾ ਚੱਲਦਾ ਗਾ ਜੀ ਆਪਣਾ। ਅਤੇ ਦੇਖੋ, ਇਹਦਾ ਇਹਨੂੰ ਦੇਖਣ ਦਾ ਵੀ ਅਲੱਗ ਹੀ ਇੱਕ ਨਜ਼ਾਰਾ ਹੁੰਦਾ ਗਾ। ਅਤੇ ਦੋ ਦੇ ਕਰੀਬ ਟਾਈਮ ਜਿਹੜਾ ਹੋ ਗਿਆ ਸੀਗਾ ਅਤੇ ਚੱਲ ਗਏ ਸੀਗੇ ਛੋਟੇ ਸਾਹਿਬ ਬਾਹਰ। ਇਹ ਅੱਜ ਠੀਕ ਸੀਗਾ, ਇਹਨੂੰ ਬੁਖਾਰ ਹੈ ਨਹੀਂ ਸੀਗਾ। ਅਤੇ ਇਸ ਤੋਂ ਬਾਅਦ ਸਾਹਿਬ ਲਿਆਏ ਸੀਗੇ ਬਹੁਤ ਸਾਰਾ ਰਾਸ਼ਨ, ਜਿਹੜਾ ਆਪਾਂ ਸਾਰਾ ਸੰਭਾਲ ਦਾਂਗੇ। ਗੁੜ ਵਗੈਰਾ ਲੈ ਕੇ ਅਸੀਂ, ਚਨੇ ਵਗੈਰਾ, ਅਤੇ ਆਪਣੇ ਬੱਚਿਆਂ ਦੀ ਡਾਈਟ ਦੇ ਵਿੱਚ ਚਨੇ ਜ਼ਰੂਰ ਦਿਆ ਕਰੋ ਜੀ, ਬਹੁਤ ਜ਼ਿਆਦਾ ਵਧੀਆ ਰਹਿੰਦੇ ਨੇਗੇ। ਅਤੇ ਮੈਂ ਤਾਂ ਅਕਸਰ ਮੰਗਵਾ ਕੇ ਹੀ ਰੱਖਦੀ ਹੈਗੀ। ਅਤੇ ਇਸ ਤੋਂ ਬਾਅਦ ਚੱਲ ਗਏ ਸੀ ਆਪਾਂ ਫਿਰ ਰਸੋਈ ਦੇ ਵਿੱਚ ਅਤੇ ਚੱਕ ਲਏ ਸੀਗੇ ਜੀ ਫਿਰ ਤੋਂ ਆਪਾਂ ਕੁੱਕਰ, ਕਿਉਂਕਿ ਖਾਣਾ ਸਾਰਾ ਦਿਨ ਚੱਲਦਾ ਹੀ ਰਹਿੰਦਾ ਜੀ, ਕਦੇ ਕੁਛ ਬਣਾ ਲਿਆ ਹੈ ਨਾ, ਕਦੇ ਕੁਛ ਬਣਾ ਲਿਆ, ਐਵੇਂ ਚੱਲਦੀ ਰਹਿੰਦੀ ਆਪਣੀ ਜ਼ਿੰਦਗੀ। ਅਤੇ ਇਸ ਤੋਂ ਬਾਅਦ ਟਾਈਮ ਜਿਹੜਾ ਹੋ ਗਿਆ ਸੀਗਾ ਸਾਢੇ ਸੱਤ, ਪੌਣੇ ਅੱਠ ਦੇ ਕਰੀਬ ਹੋ ਗਿਆ ਸੀਗਾ ਅਤੇ ਆਪਾਂ ਸਬਜ਼ੀ ਬਣਾ ਰਹੇ ਸੀਗੇ। ਅੱਜ ਬਣਾਈ ਸੀਗੀ ਜੀ ਪਕੌੜੀਆਂ ਦੀ ਸਬਜ਼ੀ ਬਣਾਈ ਸੀਗੀ। ਸੌਰੀ, ਤੁਹਾਡੇ ਲਈ ਨਾਲ ਰੈਸਪੀ ਆਪਾਂ ਸ਼ੇਅਰ ਨਹੀਂ ਕਰ ਸਕੇ। ਅਤੇ ਮੌਸਮ ਬਹੁਤ ਸੋਹਣਾ ਹੋ ਰਿਹਾ ਸੀਗਾ ਅਤੇ ਦੇਖੋ ਮੌਸਮ ਬਹੁਤ ਸੋਹਣਾ, ਜ਼ਿਆਦਾ ਵਧੀਆ ਹੋ ਰਿਹਾ ਸੀਗਾ, ਲਾਲ ਪੀਲਾ ਜਿਹਾ ਹੋਰ ਹੀ ਹੋ ਰਿਹਾ ਸੀਗਾ ਰੱਬ। ਇਸ ਤੋਂ ਬਾਅਦ ਕਰ ਦਾਂਗੇ ਆਪਾਂ ਪੱਖਾ ਬੰਦ ਅਤੇ ਕੂਲਰ। ਅਤੇ ਹੋ ਗਿਆ ਸੀਗਾ ਆਪਣਾ ਦੁੱਧ ਵਗੈਰਾ ਇੱਧਰ ਗਰਮ ਹੋ ਰਿਹਾ ਸੀ, ਰੋਟੀ ਬਣਾਵਾਂਗੇ ਜੀ ਆਪਾਂ। ਅਤੇ ਇਹ ਸੀਗਾ ਆਪਣਾ ਛੋਟਾ ਜਿਹਾ ਵਲੌਗ। ਇਹ ਰੋਟੀਆਂ ਸੀਗੀਆਂ ਆਪਾਂ ਬਾਹਰ ਕਤੂਰਿਆਂ ਨੂੰ ਪਾ ਕੇ ਆਵਾਂਗੇ। ਅਤੇ ਸਾਡਾ ਵਲੌਗ ਕਿਵੇਂ ਲੱਗਿਆ ਪਲੀਜ਼ ਸਾਨੂੰ ਜ਼ਰੂਰ ਦੱਸਿਓ ਜੀ ਅਤੇ ਕਮੈਂਟ ਕਰ ਦਿਆ ਕਰੋ ਪਿਆਰੇ ਪਿਆਰੇ, ਅਤੇ ਵੀਡੀਓ ਨੂੰ ਪਲੀਜ਼ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਮਿਲਦੇ ਹਾਂ ਜੀ ਆਪਾਂ ਅਗਲੀ ਦੀ ਵੀਡੀਓ ਦੇ ਵਿੱਚ ਅਤੇ ਅੱਜ ਤੱਕ ਲਈ ਇੰਨਾ ਹੀ, ਬਾਏ ਬਾਏ।